Sangrur ਦੇ ਪਿੰਡ ਖੜਿਆਲ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ 42 ਸਾਲਾ ਫੌਜੀ ਹੌਲਦਾਰ ਗੁਰਵੀਰ ਸਿੰਘ ਦੀ ਸਿੱਕਮ ਦੇ ਵਿੱਚ ਡਿਊਟੀ ਸਮੇਂ ਮੌਤ ਹੋ ਗਈ ਹੈ। ਗੁਰਵੀਰ ਸਿੰਘ 45 ਦਿਨ ਦੀ ਛੁੱਟੀ ਕੱਟ ਕੇ 7 ਅਗਸਤ ਨੂੰ ਹੀ ਆਪਣੇ ਪਿੰਡੋਂ ਖੜਿਆਲ ਤੋਂ ਸਿੱਕਮ ਲਈ ਰਵਾਨਾ ਹੋਇਆ ਸੀ ਤੇ 8 ਅਗਸਤ ਨੂੰ ਸਵੇਰੇ 11 ਵਜੇ ਡਿਊਟੀ ਤੇ ਪਹੁੰਚਿਆ ਸੀ। ਗੁਰਵੀਰ ਸਿੰਘ ਦੀ ਪਤਨੀ ਨੇ ਦੱਸਿਆ ਹੈ ਕਿ ਆਰਮੀ ਕੈਂਪ 'ਚੋਂ ਫੋਨ ਆਇਆ ਕਿ ਤੁਹਾਡੇ ਪਤੀ ਦੀ ਸਿਹਤ ਅਚਾਨਕ ਵਿਗੜ ਗਈ ਹੈ ਤੇ ਉਹਨਾਂ ਨੇ ਇਸ ਬਾਰੇ ਵੀ ਪੁੱਛਿਆ ਕਿ ਤੁਹਾਡੇ ਪਤੀ ਛੁੱਟੀ ਦੌਰਾਨ ਕਿਵੇਂ ਸਨ, ਤਾਂ ਅਸੀਂ ਦੱਸਿਆ ਕਿ ਉਹਨਾਂ ਦੀ ਸਿਹਤ ਬਹੁਤ ਵਧੀਆ ਸੀ।
21 ਸਾਲ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ ਜੀ। 22ਵਾਂ ਸਾਲ ਲੱਗਿਆ ਹੋਇਆ ਹੈਗਾ। ਪਰਿਵਾਰ ਨਾਲ ਤੇ ਪਿੰਡ ਦੇ ਵਿੱਚ ਬਹੁਤ ਵਧੀਆ ਵਿਚਰਦੇ ਸੀ, ਹਰ ਇੱਕ ਨਾਲ ਸੁਭਾਅ ਬਹੁਤ ਚੰਗਾ ਸੀ।
ਕਿੰਨਾ ਟਾਈਮ ਛੁੱਟੀ ਕੱਟ ਕੇ ਗਿਆ ਉਹ?
ਛੁੱਟੀ ਉਹ 45 ਦਿਨ ਦੀ ਛੁੱਟੀ ਕੱਟ ਕੇ ਗਏ ਨੇ ਜੀ। 8 ਤਰੀਕ ਨੂੰ ਔਨ ਡਿਊਟੀ ਹੋਏ ਨੇਗੇ। 11 ਵਜੇ ਉਹਨਾਂ ਦੀ ਹਾਜ਼ਰੀ ਹੋ ਗਈ ਸੀ ਅਤੇ 2:30 ਵਜੇ ਸਾਨੂੰ ਇਹ ਪਤਾ ਲੱਗਿਆ ਕਿ ਵੀ ਸ਼ਹੀਦ ਹੋ ਗਏ ਨੇ ਜੀ ਉਹ। ਸਾਨੂੰ ਯੂਨਿਟ ਵੱਲੋਂ ਫੋਨ ਆਇਆ ਜੀ, ਕਹਿੰਦੇ ਵੀ ਥੋੜ੍ਹੀ ਪ੍ਰੋਬਲਮ ਆ ਰਹੀ ਹੈਗੀ, ਅਸੀਂ MH ਲੈ ਕੇ ਜਾ ਰਹੇ ਹਾਂਗੇ। ਅਤੇ ਜਦੋਂ ਮੈਂ ਆਖਿਆ ਠੀਕ ਹੈ ਜੀ, ਕੋਈ ਗੱਲ ਨਹੀਂ ਵੀ ਤੁਸੀਂ ਦੇਖਭਾਲ ਕਰੋ। ਉਹਨਾਂ ਨੇ ਪੁੱਛਿਆ ਘਰ ਵਿੱਚ ਕਿਵੇਂ ਸੀ? ਘਰ ਵਿੱਚ ਵਧੀਆ ਠੀਕ ਠਾਕ ਸੀ, ਬਹੁਤ ਵਧੀਆ ਛੁੱਟੀ ਕੱਟ ਕੇ ਗਏ ਨੇਗੇ। ਉੱਥੇ ਜਾ ਕੇ ਪਤਾ ਨਹੀਂ ਕੋਈ ਕੀ ਪ੍ਰੋਬਲਮ ਆਈ ਹੈ, ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ ਜੀ। ਸਾਨੂੰ 3:30 ਵਜੇ ਇਹ ਕਿਹਾ ਹੈਗਾ ਵੀ ਸ਼ਹੀਦ ਹੋ ਗਿਆ, ਵੀ ਨਹੀਂ ਦੁਨੀਆ 'ਚ ਰਹੇ ਗੁਰਵੀਰ ਸਿੰਘ।
ਲਾਸਟ ਵਾਰੀ ਗੱਲ ਕਦੋਂ ਹੋਈ ਸੀ ਤੁਹਾਡੀ?
ਸਾਡੀ 11:30 ਵਜੇ ਗੱਲ ਹੋਈ ਹੈ ਜੀ। ਉਹਨਾਂ ਨੇ ਮੈਨੂੰ ਇਹ ਕਿਹਾ ਵੀ ਮੈਂ ਡਿਊਟੀ ਪਹੁੰਚ ਗਿਆ, ਠੀਕ ਠਾਕ ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਗੁਰਵੀਰ ਸਿੰਘ ਦੇ ਛੋਟੇ ਭਰਾ ਬਲਵੀਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੇ ਮੇਰੇ ਨਾਲ ਖੇਤਾਂ ਵਿੱਚ ਝੋਨੇ ਦੀ ਫਸਲ ਲਵਾਈ ਸੀ ਅਤੇ ਆਪਣੇ ਹੱਥੀਂ ਕੰਮ ਕੀਤਾ ਸੀ। ਉਹ ਬਿਲਕੁਲ ਤੰਦਰੁਸਤ ਸੀ।
ਮੇਰੇ ਨਾਲ ਪੂਰੀਆਂ ਗੱਲਾਂ ਬਾਤਾਂ ਜੀ, ਇਹ ਖੇਤ ਪੂਰਾ ਖੇਤ ਦਾ ਕੰਮ ਕਰਾਇਆ, ਜੀਰੀ ਲਾਉਣ ਆਇਆ ਅਤੇ ਉੱਥੇ ਮੈਨੂੰ ਹਾਸਦਾ ਜੀ। ਅਸੀਂ ਕਹਿੰਦੇ ਜਿੰਨੇ ਫੌਜੀ ਛੁੱਟੀਆਂ ਹੁਣ, ਕਹਿੰਦਾ ਸਾਨੂੰ ਸਾਰਿਆਂ ਨੇ ਖੇਤ ਵੀ ਜੀਰੀ ਬੀੜੀ ਮਿਲੀ ਛੁੱਟੀ, ਅਸੀਂ ਸਾਰੇ ਕੰਮ ਕਰਾਉਣੇ ਆ, ਸਾਰੇ ਵਧੀਆ ਕੰਮ ਕਰਾਏ ਨੇ। ਅਤੇ ਜਾਂਦਾ ਮੈਨੂੰ ਕਹਿ ਕੇ ਵੀ ਗਿਆ ਵੀ ਖਪੀ ਨਾ, ਕਹਿੰਦਾ ਤੂੰ ਬਿਮਾਰ ਰਹਿਣਾ, ਕਹਿੰਦਾ ਦਿਹਾੜੀਆ ਲਾ ਲਈ ਆਪਦਾ। ਉਹਨਾਂ ਦੇ 82 ਦਾ ਜਨਮ ਸੀ, 42ਵਾਂ ਸਾਲ ਲੱਗਣਾ ਇਸ ਮੰਥ 'ਚ।
ਕਿਹੋ ਜਿਹਾ ਸੁਭਾਅ ਸੀ ਫੌਜੀ ਵੀਰ ਦਾ?
ਸੁਭਾਅ ਤਾਂ ਹੀਰਾ ਬੰਦਾ ਸੀ ਜੀ, ਉਹਦੇ ਵਰਗਾ ਤਾਂ ਬੰਦਾ ਨਹੀਂ ਸੀਗਾ। ਮਤਲਬ ਨੇਕੀ ਤਾਂ ਇੰਨਾ ਸੀਗਾ, ਜਦੋਂ ਹੁਣ ਛੁੱਟੀ ਆਇਆ ਸੀ, ਇੱਕ ਗਰੀਬ ਪਰਿਵਾਰ ਸੀਗਾ, ਉਹਨਾਂ ਦੇ ਕੋਲ ਬੇਟੀ ਲਈ ਬੱਚਾ ਹੋਇਆ, ਘਰ ਆ ਕੇ ਉਹਨਾਂ ਨੂੰ ਪੰਜੀਰੀ ਰਲਾ ਕੇ ਦੇ ਕੇ ਆਇਆ 5 ਕਿਲੋ ਜਾ ਕੇ, ਨਾਲ ਪੈਸੇ ਦੇ ਕੇ ਆਇਆ। ਕਹਿੰਦਾ ਮੈਂ ਅਗਲੀ ਛੁੱਟੀ ਤੁਹਾਨੂੰ ਕੱਪੜੇ ਲੀੜੇ ਸਾਰੇ ਸਮਾ ਕੇ ਦੇਊਂਗਾ। ਮਤਲਬ ਦਾਨੀ ਵੀ ਇੰਨਾ ਸੀਗਾ ਅਤੇ ਜਿਹਦੇ ਘਰੇ ਵਗ ਗਿਆ, ਐਂ ਨਹੀਂ ਵੀ ਇਹ ਗਰੀਬ ਆ ਜਾਂ ਕਿਵੇਂ ਆ, ਉਹਨਾਂ ਦੀ ਕਹੂਗਾ ਮੈਨੂੰ ਚਾਹ ਬਣਾ ਕੇ ਦੇ ਦਿਓ। ਆਪਣੇ ਵਾਟਰ ਬਾਕਸ ਲਵੇ ਆਪਣੇ ਜਿਹੜੇ ਗੱਡੀ ਲਹਾਰ ਹੁੰਦੇ ਨੇ, ਉਹਨਾਂ ਦੇ ਘਰੇ ਜਾ ਕੇ ਚਾਹ ਪੀ ਆਉਂਦਾ। ਕੋਈ ਐਂ ਨਹੀਂ ਉਹ ਸੋਚਦਾ ਸੀਗਾ ਵੀ ਇਹ ਛੋਟੇ ਨੇ ਜਾਂ ਮੈਂ ਫੌਜੀ ਬੰਦਾ, ਸਾਰਿਆਂ ਨਾਲ ਖੁੱਲ੍ਹ ਮਿਲ ਕੇ ਰਹਿੰਦਾ ਸੀਗਾ। ਮੇਰੇ ਨਾਲ ਹੁੰਦੀ ਸੀ, ਇਹ ਵਿਸ਼ੇ 'ਤੇ ਹੁੰਦੀ ਸੀ। ਮੇਰੇ ਵੀ ਦੋ ਬੱਚੇ ਨੇ, ਉਹ ਕਹਿੰਦਾ ਵੀ ਆਪਾਂ ਨੇ ਇਹਨਾਂ ਨੂੰ ਜੋਬ 'ਤੇ ਹੀ ਲਾਉਣਾ ਅਤੇ ਬੇਟੇ ਨੂੰ ਅਤੇ ਵੱਡੇ ਨੂੰ ਕਹਿੰਦਾ ਸੀ IPS ਅਫਸਰ ਬਣਾਉਣਾ ਅਤੇ ਗੁੜੀਆ ਨੂੰ ਖੇਡ 'ਚ ਲਾਇਆ ਸੀ, ਕਹਿੰਦਾ ਵੀ ਇਹਨੂੰ ਮੈਂ ਇੰਡੀਆ ਦੀ ਖੇਡ 'ਚ ਉਹ ਕਰਨਾ ਚਾਹੁੰਦਾ।
ਅਤੇ ਬੱਚਿਆਂ ਪ੍ਰਤੀ ਤਾਂ ਬਹੁਤ ਰੱਖਦਾ ਸੀ ਉਹ, ਆਪਦਿਆਂ ਪ੍ਰਤੀ, ਮੇਰਿਆਂ ਪ੍ਰਤੀ ਬਹੁਤ ਪੂਰਾ ਰੱਖਦਾ ਸੀ। ਅਤੇ ਜੁਆਇੰਟ ਫੈਮਿਲੀ ਸਾਡੀ ਕੋਈ ਉਹ ਨਹੀਂ ਸੀਗਾ। ਤਿਆਰੀਆਂ ਤਾਂ ਜੀ ਸਾਡੇ ਲਵੇ ਕੱਲ੍ਹ ਨੂੰ 7 ਵਜੇ ਪਹੁੰਚ ਜਾਣਗੇ ਉਰੇ, ਅਤੇ ਉਹਨਾਂ ਨੇ ਸਾਨੂੰ 8:30 ਵਜੇ ਦਾ ਟਾਈਮ ਦਿੱਤਾ। ਅਤੇ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਪੁੱਛਿਆ ਸੀ ਵੀ ਸੰਸਕਾਰ ਦਾ ਟਾਈਮ ਦੱਸੋ, ਅਤੇ ਆਪਣੇ ਵੱਲੋਂ ਉਰੇ ਤਿਆਰੀਆਂ ਨੇ ਸਾਰੀਆਂ ਜੀ। ਨਹੀਂ, ਹਾਲੇ ਕੋਈ ਪ੍ਰਸ਼ਾਸਨ, ਮੇਰੇ ਪਟਵਾਰੀ ਸਾਹਿਬ ਆਏ ਨੇ ਅਤੇ ਫੋਨ ਤਾਂ ਵੈਸੇ ਆਈ ਗਏ ਸੀ ਉਹਨਾਂ ਦੇ। ਪਟਵਾਰੀ ਸਾਹਿਬ ਸੁਬਾਹ ਆ ਕੇ ਗਏ ਨੇ ਅਤੇ ਹੋਰ ਤਾਂ ਕੋਈ ਅਫਸਰ ਆਇਆ ਨਹੀਂ ਜੀ।